ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਅਕਸਰ ਕਿਹਾ ਜਾਂਦਾ ਹੈ ਕਿ ਪੁੱਤ ਬੇਸ਼ੱਕ ਕਪੁੱਤ ਹੋ ਜਾਵੇ, ਲੇਕਿਨ ਮਾਪੇ ਕੁਮਾਪੇ ਨਹੀਂ ਹੁੰਦੇ। ਲੇਕਿਨ ਅਜੀਬੋ ਗਰੀਬ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਪੁੱਤ ਨੇ ਆਪਣੇ ਹੀ ਪਿਓ ਦੇ ਉੱਪਰ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਉਸ ਨੂੰ ਮੁਸਲਮਾਨ ਭਾਈਚਾਰੇ ਦੇ ਕੋਲ ਵੇਚਣ ਦੇ ਇਲਜ਼ਾਮ ਲਗਾਏ ਨੇ। ਉਸ ਦਾ ਕਹਿਣਾ ਹੈ ਕਿ ਉਸ ਦੇ ਪਿਤਾ ਨੇ ਉਸ ਨੂੰ ਵੇਚ ਦਿੱਤਾ ਤੇ ਬੰਗਲੌਰ ਦੇ ਇੱਕ ਸ਼ਹਿਰ ਦੇ ਵਿੱਚ ਉਸ ਨੂੰ ਕੰਮ ਕਰਨ ਦੇ ਲਈ ਭੇਜਿਆ ਗਿਆ ਤੇ ਇਸ ਤੋਂ ਬਾਅਦ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਉਸ ਤੋਂ ਜ਼ਬਰਦਸਤੀ ਕੰਮ ਕਰਵਾਇਆ ਤੇ ਉਸ ਦੀਆਂ ਵੀਡੀਓਜ਼ ਵੀ ਉਹ ਸਬੂਤ ਵਜੋਂ ਬਣਾਉਂਦੇ ਰਹੇ ਤੇ ਉਸ ਦੇ ਪਿਤਾ ਨੇ ਕਾਫੀ ਪੈਸੇ ਉਹਨਾਂ ਦੇ ਕੋਲੋਂ ਵਸੂਲੇ ਨੇ ਤੇ ਇਸ ਤੋਂ ਵੀ ਜ਼ਿਆਦਾ ਗੰਭੀਰ ਇਲਜ਼ਾਮ ਉਸਨੇ ਹੋਰ ਵੀ ਲਗਾਏ ਨੇ। ਉਸਨੇ ਕੀ ਕਿਹਾ ਹੈ, ਤੁਸੀਂ ਸੁਣੋ ਉਸ ਦੀ ਜ਼ੁਬਾਨੀ।
ਕਹਿੰਦੇ ਸੀ ਤੈਨੂੰ ਬਾਹਰ ਭੇਜਣਾ ਵਾ ਤੇ ਕੰਮ ਦੇ ਚੱਕਰ 'ਚ ਤੈਨੂੰ ਭੇਜਾਂਗੇ ਬਾਹਰ, ਤੂੰ ਉੱਥੇ ਜਾ ਕੰਮ ਕਾਰ ਕਰ ਤੇ ਸਾਨੂੰ ਜੋ ਹੋਊਗਾ ਭੇਜੀ ਜਾਈਂ।
ਹੂੰ
ਇੰਨੀ ਇਹਨਾਂ ਗੱਲ ਕੀਤੀ। ਮੈਨੂੰ ਦਿੱਲੀ ਤੱਕ ਪਾਪਾ ਛੱਡਣ ਆਏ।
ਹੂੰ
ਪਾਪਾ ਕਹਿੰਦੇ ਮੈਂ ਦਿੱਲੀ ਤੱਕ ਤੈਨੂੰ ਛੱਡ ਰਿਹਾ, ਅੱਗੋਂ ਟ੍ਰੇਨ 'ਚ ਬਹਿ, ਭਟਕਲ ਦਾ ਨਾਂ ਦਾ ਸ਼ਹਿਰ ਹੈ ਨਾ, 2 ਦਿਨਾਂ ਬਾਅਦ ਉੱਥੇ ਤੂੰ ਉਤਰ ਜੀ, ਮੈਂ ਬੰਦਾ ਭੇਜ ਦਾਂਗਾ, ਆਪੇ ਤੈਨੂੰ ਲੈ ਜਾਏਗਾ ਉੱਥੋਂ।
ਹੂੰ।
ਮੈਂ ਕਿਹਾ ਠੀਕ ਹੈ। ਮੈਂ ਪਿਓ ਸਮਝ ਕੇ ਵਿਸ਼ਵਾਸ ਕੀਤਾ ਅਤੇ ਉੱਥੇ ਗਏ। ਉੱਥੇ ਮੈਨੂੰ ਮੁੰਡਾ ਲੈਣ ਆਇਆ, ਮੁਸਲਮਾਨ ਆਇਆ ਅੱਗੋਂ ਲੈਣ। ਉਹਨੇ ਮੈਨੂੰ ਲੈ ਕੇ ਗਿਆ। ਬੜੇ ਅਰਮਾਨ ਨਾਲ 2-3 ਮਹੀਨੇ ਮੇਰੇ ਲੰਘੇ। 2-3 ਮਹੀਨੇ ਲੰਘਣ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਤੇਰਾ ਖਤਨਾ ਕਰਾਉਣਾ ਵਾ। ਮੈਂ ਕਿਹਾ ਅਸੀਂ ਹਿੰਦੂਆਂ ਦੇ ਬੱਚੇ ਹੈਗੇ, ਇਹ ਕਰਮ ਨਹੀਂ ਆਪਾਂ ਕਰਨਾ। ਅਤੇ ਪਹਿਲੇ ਮੈਂ ਬੜੇ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਇਹ ਚੀਜ਼ ਹੁੰਦੀ ਕੀ ਹੈ? ਕਹਿੰਦਾ ਵੱਡਾ ਬਾਅਦ ਦੱਸਾਂਗੇ, ਪਹਿਲੇ ਦੱਸ ਕਰਵਾਉਣਾ? ਮੈਂ ਕਿਹਾ ਨਹੀਂ ਕਰਵਾਉਣਾ। ਅਤੇ ਪਾਪਾ ਨੂੰ ਫੋਨ ਕੀਤਾ, ਮੈਂ ਕਿਹਾ ਪਾਪਾ ਜੀ ਮੈਂ ਨਹੀਂ ਇਹ ਚੀਜ਼ ਕਰਾਉਣੀ ਅਤੇ ਤੁਸੀਂ ਇਹਨਾਂ ਨੂੰ ਮਨਾ ਕਰ ਦਿਓ। ਕਹਿੰਦਾ ਤੈਨੂੰ ਕਰਵਾਉਣੀ ਪੈਣੀ ਹੈ, ਜਿੱਦਾਂ ਉਹ ਰੱਖਦੇ ਉੱਦਾਂ ਰਹਿ।
ਜਿਹਨੂੰ ਸੁੰਨਤ ਵੀ ਹੁੰਦੇ ਆ?
ਹਾਂਜੀ।
ਹੂੰ
ਅਤੇ ਪਾਪਾ ਨੇ ਇੰਨੀ ਗੱਲ ਕਹੀ, ਪਾਪਾ ਕਹਿੰਦੇ ਨਹੀਂ ਤੈਨੂੰ ਕਰਾਉਣੀ ਪੈਣੀ ਹੈ। ਇਹਨਾਂ ਨੇ ਬੜੀ ਮੁਸ਼ਕਿਲ ਪਹਿਲੇ ਮੈਨੂੰ 6:30 ਵਜੇ ਇੱਕ ਇੰਜੈਕਸ਼ਨ ਲੱਗਾ, 9, 9:30 ਵਜੇ ਇਹਨਾਂ ਮੇਰਾ ਖਤਨਾ ਕਰਤਾ।
ਹੂੰ।
ਅਤੇ ਫਿਰ ਵੀ 6-7 ਮਹੀਨੇ ਲੰਘੇ। ਫਿਰ ਮੇਰੇ ਨਾਲ ਕੋਈ ਗੱਲ ਉਹਨਾਂ ਨਾਲ ਹੋਈ, ਮੈਨੂੰ ਕਹਿੰਦਾ ਕੁਰਾਨ ਪੜ੍ਹ। ਕੁਰਾਨ ਵੱਲੋਂ ਕੋਈ ਗੱਲ ਹੋਈ ਅਤੇ ਮੈਂ ਉਹਨੂੰ ਕਿਹਾ ਨਹੀਂ ਪੜ੍ਹਨੀ। ਇਹਨਾਂ ਮੈਨੂੰ ਬੜਾ ਕੁੱਟਿਆ। ਮੈਂ ਪਾਪਾ ਨੂੰ ਫੋਨ ਕੀਤਾ, ਮੈਂ ਕਿਹਾ ਪਾਪਾ ਜੀ ਮੈਂ ਨਹੀਂ ਇੱਥੇ ਰਹਿਣਾ। ਪਾਪਾ ਕਹਿੰਦੇ ਨਹੀਂ ਉੱਥੇ ਰਹਿ, ਉੱਥੇ ਰਹਿ। ਫਿਰ ਜਿਹੜਾ ਇੱਕ ਇੱਥੇ ਮੁਸਲਮਾਨ ਹੈਗਾ, ਸ਼ਾਹ ਆਲਮ ਆ ਨਾਂ ਉਹਦਾ, ਕੋਟ ਖਾਲਸਾ ਦਾ ਮੁਸਲਮਾਨ ਆ, ਉਹਨਾਂ ਗੱਲ ਕਰਾਈ। ਕਹਿੰਦਾ ਆਪਾਂ ਤੈਨੂੰ ਮਹਾਰਾਸ਼ਟਰ ਵਾਲੀ ਸਾਈਡ 'ਤੇ ਸੈੱਟ ਕਰ ਦਾਂਗੇ, ਉਧਰ ਰਹਿ ਜਾ ਕਰ। ਮੈਂ ਕਿਹਾ ਨਹੀਂ ਮੈਂ ਘਰ ਆਉਣਾ ਵਾ। ਮੈਂ ਕਿਹਾ ਜੇ ਤੁਸੀਂ ਮੈਨੂੰ ਘਰ ਨਹੀਂ ਆਉਣ ਦਿੱਤਾ ਮੈਂ ਮਰ ਜਾਣਾ ਵਾ। ਕਹਿੰਦਾ ਨਹੀਂ ਐਸਾ ਨਹੀਂ ਕਰਨੇ ਕਾ, ਤੂੰ ਉਧਰ ਚਲੇ ਜਾ, ਉਧਰ ਵੀ ਜ਼ਿੰਦਗੀ ਸੈੱਟ ਹੋ ਜਾਏਗੀ। ਮੈਂ ਕਿਹਾ ਨਹੀਂ। ਅਤੇ ਫਿਰ ਬੜੀ ਮੁਸ਼ਕਿਲ ਨਾਲ ਮੈਨੂੰ ਉੱਥੇ ਰੱਖਿਆ 2 ਮਹੀਨੇ।
ਉੱਥੇ ਕੀ ਕੀ ਗੱਲ ਕਰਦਾ ਉਹ?
ਉੱਥੇ ਮੈਨੂੰ ਉਹ ਗੱਡੀਆਂ ਗੁੱਡੀਆਂ ਸਾਫ਼ ਕਰਾਉਂਦੇ ਸੀ ਅਤੇ ਆਪਣੇ ਉਹਦਾ ਆਫਿਸ ਹੈਗਾ ਸੀ ਉੱਥੇ, ਕੱਪੜਾ ਬੈਂਕ ਦੇ ਨਾਂ ਤੋਂ ਆਫਿਸ ਹੈਗਾ ਸੀ ਕੋਈ, ਉੱਥੇ ਕੰਮ ਵਗੈਰਾ ਕਰਵਾਉਂਦੇ ਸੀ।
ਹੂੰ ਹੂੰ। ਤੇ ਕੋਈ ਨਮਾਜ਼ ਵੀ ਪੜ੍ਹਾਉਂਦੇ ਸੀ?
ਹਾਂਜੀ। ਮੈਨੂੰ ਕਹਿੰਦੇ ਹੁੰਦੇ ਸੀ ਨਮਾਜ਼ ਪੜ੍ਹ ਸਾਡੇ ਨਾਲ, ਕੁੱਟ ਮਾਰ ਕੇ ਨਮਾਜ਼ ਪੜ੍ਹਾਉਂਦੇ ਹੁੰਦੇ। ਜਦੋਂ ਕੋਈ ਇਹਨਾਂ ਨੇ ਵੀਡੀਓ ਆਪਣੇ ਸਬੂਤ ਦਾ ਐਵੀਡੈਂਸ ਇਕੱਠੇ ਕਰਦੇ ਨੇ, ਮੈਨੂੰ ਬੜਾ ਕੁੱਟਦੇ ਮਾਰਦੇ ਸੀ।
ਮਾਮਲਾ ਅੰਮ੍ਰਿਤਸਰ ਦਾ ਹੈ, ਜਿੱਥੇ ਕਿ ਇਸ ਲੜਕੇ ਨੇ ਆਪਣੇ ਪਿਤਾ ਦੇ ਉੱਪਰ ਗੰਭੀਰ ਇਲਜ਼ਾਮ ਲਗਾਏ ਨੇ ਤੇ ਦਾਦੇ ਨੇ ਵੀ ਗੱਲਬਾਤ ਕਰਦੇ ਹੋਏ ਮੀਡੀਆ ਨੂੰ ਜਾਣਕਾਰੀ ਦਿੱਤੀ ਹੈ ਕਿ ਉਸਦੇ ਪੋਤੇ ਨੂੰ ਉਸਦੇ ਹੀ ਬੇਟੇ ਨੇ ਮੁਸਲਮਾਨ ਭਾਈਚਾਰੇ ਦੇ ਕੋਲ ਭੇਜ ਦਿੱਤਾ, ਜਿੱਥੇ ਕਿ ਜ਼ਬਰਦਸਤੀ ਉਸ ਤੋਂ ਕੰਮ ਕਰਵਾਇਆ ਗਿਆ। ਲੇਕਿਨ ਜਦੋਂ ਪੋਤੇ ਨੇ ਉਸ ਨਾਲ ਗੱਲਬਾਤ ਕੀਤੀ ਤਾਂ ਇਸ ਤੋਂ ਬਾਅਦ ਪੋਤੇ ਦੀ ਮਾਂ ਦੇ ਨਾਲ ਉਸਨੇ ਗੱਲ ਕੀਤੀ ਤੇ ਉਸਦੀ ਮਾਂ ਨੇ ਹੀ ਉਸ ਨੂੰ ਟਿਕਟ ਦੇ ਕੇ ਵਾਪਸ ਪੰਜਾਬ ਭੇਜਿਆ ਹੈ।
ਤਰੀਕ ਨੂੰ ਮੇਰੇ ਪੋਤਰੇ ਦਾ ਫੋਨ ਆਇਆ ਮੈਨੂੰ, ਕਹਿੰਦਾ ਡੈਡੀ ਮੇਰੇ ਪਿਓ ਨੇ ਮੈਨੂੰ ਭਟਕਲ ਸ਼ਹਿਰ ਵੇਚ ਦਿੱਤਾ ਵਾ ਤੇ ਮੈਨੂੰ ਨਾ ਇੱਥੇ ਖਤਰਾ ਵਾ, ਮੈਨੂੰ ਤੂੰ ਵਾਪਸ ਲੈ ਕੇ ਜਾ ਇੱਥੋਂ। ਮੈਂ ਕਿਹਾ ਪੁੱਤ ਮੇਰਾ ਕੰਮ ਛੁੱਟ ਜਾਣਾ, ਤੇਰਾ ਪਿਓ ਤੇ ਅੱਗੇ ਚਾਹੁੰਦਾ ਵਾ ਕਿ ਇਹਨਾਂ ਕਿ ਦਾਦੂ ਤੇਰਾ ਭੁੱਖਾ ਮਰੇ, ਕਿਉਂਕਿ ਮੈਂ ਇਸ ਮਕਾਨ ਦੀ 13,523 ਰੁਪਏ ਕਿਸ਼ਤ ਦੇਣਾ ਪਿਆ। ਮੈਂ ਇਹਨਾਂ ਕਿ ਆਪਣੇ ਪਰਿਵਾਰ ਦਾ ਸੋਚਣਾ ਵਾ। ਮੈਂ ਕਿਹਾ ਬਾਊ ਮੈਂ ਤੈਨੂੰ ਲਿਆ ਨਹੀਂ ਸਕਦਾ। ਬਾਕੀ ਇਹਨਾਂ ਕਿ ਇਹਦੀ ਮਾਂ ਨਾਲ ਮੈਂ ਸੰਪਰਕ ਕਰਾਤਾ, ਜਿਹਨੇ ਇਹਨੂੰ ਜਨਮ ਦਿੱਤਾ ਵਾ, ਉਹਦੇ ਨਾਲ ਸੰਪਰਕ ਹੋਇਆ ਵਾ। ਉਹਨੇ ਕਿਸੇ ਤਰੀਕੇ ਮੁਸਲਮਾਨਾਂ ਦੇ ਚੁੰਗਲ 'ਚ ਇਹਨੂੰ ਛਡਾਇਆ। ਮੁਸਲਮਾਨਾਂ ਨੇ ਇਹਨੂੰ ਟ੍ਰੇਨ 'ਚ ਬਿਠਾ ਕੇ ਬੰਬੇ ਭੇਜਿਆ। ਅੱਗੋਂ ਇਹਦੇ ਮਾਮੇ ਨੇ ਇਹਨੂੰ ਰਿਸੀਵਡ ਕੀਤਾ ਵਾ। ਅੱਗੋਂ ਉਹਦੀ ਮਾਂ ਨੇ ਬੰਬਈ ਦੀ ਟਿਕਟ ਇਹਨੂੰ ਲੈ ਕੇ ਦਿੱਤੀ 24 ਤਰੀਕ ਦੀ। ਉੱਥੋਂ ਏਅਰਪੋਰਟੋਂ ਮੈਂ ਲੈ ਕੇ ਆਇਆ ਇਸ ਬੱਚੇ ਨੂੰ। 25 ਤਰੀਕ ਨੂੰ ਮੈਂ ਇਹਦੇ ਬਿਆਨ ਕਰਾ ਕੇ ਆਇਆ ਬੱਬੂ ਮਸੀਹ ਦੇ ਕੋਲ, ਪਰ ASI Babbu ਮਸੀਹ ਕੋਲ ਮੈਂ ਇਹਦੇ ਬਿਆਨ ਕਰਾ ਗਿਆ। ਬੱਬੂ ਮਸੀਹ ਨੇ ਸਾਡੀ ਕੋਈ ਗੱਲ ਨਹੀਂ ਸੁਣੀ, ਕਿਉਂਕਿ ਬੱਬੂ ਮਸੀਹ ਨੇ ਮੇਰੇ ਬੇਟੇ ਰਜੀਵ ਖੋਸਲੇ ਕੋਲ ਪੈਸੇ ਲੈ ਚੁੱਕੇ ਆ।
ਤਾਂ ਇਹ ਸੀ ਦਾਦੇ ਦਾ ਪੱਖ ਤੇ ਹੁਣ ਆਉਂਦੇ ਆ ਲੜਕੇ ਦੇ ਪਿਤਾ ਵੱਲ, ਜਿਸ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਹੈ ਤੇ ਉਸ ਨੇ ਆਪਣੇ ਪੁੱਤਰ ਦੇ ਚੰਗੇ ਭਵਿੱਖ ਦੇ ਲਈ ਹੀ ਉਸ ਨੂੰ ਭੇਜਿਆ ਸੀ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਉਸ ਦਾ ਬੇਟਾ ਗਲਤ ਸੰਗਤ ਦੇ ਵਿੱਚ ਫਸ ਗਿਆ ਸੀ ਤੇ ਸ਼ਰਾਬ ਪੀਣ ਲੱਗਾ ਸੀ ਤੇ ਜਦੋਂ ਉਸਨੇ ਉਸ ਨੂੰ ਬੰਗਲੌਰ ਭੇਜ ਦਿੱਤਾ ਸੀ ਤਾਂ ਉਸ ਦਾ ਬੇਟਾ ਹੀ ਉਸ ਨੂੰ ਫੋਨ ਤੇ ਕਹਿੰਦਾ ਸੀ ਕਿ ਉਹ ਹੁਣ ਬਚ ਗਿਆ ਹੈ ਤੇ ਉਸ ਦਾ ਭਵਿੱਖ ਵਧੀਆ ਹੋ ਜਾਏਗਾ ਤੇ ਉਹ ਹੁਣ ਸੁਧਰ ਗਿਆ ਹੈ।
ਦੇਖੋ ਜੀ, ਮੈਂ ਤੇ ਬੇਟੇ ਨੂੰ ਪੜ੍ਹਨ ਵਾਸਤੇ ਭੇਜਿਆ ਉੱਥੇ। ਇੱਥੇ ਬੱਚਾ ਗਲਤ ਸੁਸਾਇਟੀ 'ਚ ਪੈ ਗਿਆ ਸੀ ਅਤੇ ਗਲਤ ਸੁਸਾਇਟੀ 'ਚ ਪੈਣ ਕਾਰਨ ਕਿਹੜਾ ਮਾਂ ਪਿਓ ਜਿਹੜਾ ਆਪਣੇ ਬੱਚੇ ਨੂੰ ਗਲਤ ਸੁਸਾਇਟੀ 'ਚ ਵੇਖ ਸਕਦਾ? ਇਹ ਬੱਚਾ ਇੱਥੇ 10th ਦੇ ਪੇਪਰ ਦੇਣੇ ਸੀ। ਬੱਚਾ ਬਾਹਰੋਂ ਨਸ਼ਾ ਕਰਕੇ ਆ ਗਿਆ, ਡਰਿੰਕ ਕਰਕੇ ਆਇਆ। ਆ ਕੇ ਇਸ ਬੱਚੇ ਨੇ ਦੱਸਿਆ ਕਿ ਮੈਨੂੰ ਇਸ ਤਰ੍ਹਾਂ ਮੇਰੇ ਦਾਦੇ ਨੇ ਡਰਿੰਕ ਕਰਾਈ ਆ ਬਾਹਰੋਂ, ਮੈਂ ਉਹਦੇ ਨਾਲ ਪੀ ਕੇ ਆਇਆ। ਆਪਾਂ ਬੱਚੇ ਨੂੰ, ਕਿਹੜਾ ਮਾਂ ਪਿਓ ਹੈ ਜਿਹੜਾ ਆਪਣੇ ਬੱਚੇ ਨੂੰ ਗਲਤ ਸੁਸਾਇਟੀ 'ਚ ਵੇਖ ਸਕਦਾ? ਮੇਰੇ ਕੁਛ ਰਿਲੇਸ਼ਨ 'ਚ ਬੰਦੇ ਸੀ, ਆਪਣੇ ਫਰੈਂਡ ਸਰਕਲ 'ਚ ਮੈਂ ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਇਸ ਬੱਚੇ ਨੂੰ ਉੱਥੇ ਭੇਜ ਦਿਓ, ਇਹ ਭਟਕਲ ਬੈਂਗਲੌਰ ਦੇ ਲਾਗੇ।
ਕਿਹੜੀ ਜਗ੍ਹਾ?
ਅਤੇ ਮੈਂ ਕਿਹਾ ਕੋਈ ਗੱਲ ਨਹੀਂ। ਉਹ ਕਹਿੰਦੇ ਆਪਾਂ 10th ਦੇ ਪੇਪਰ ਦਵਾਵਾਂਗੇ ਉੱਥੇ ਅਤੇ ਨਾਲ ਬੱਚਾ ਪੜ੍ਹੇਗਾ, ਨਾਲ ਅਰਬੀ ਭਾਸ਼ਾ ਸਿੱਖੇਗਾ। ਅਤੇ ਸਾਨੂੰ ਉੱਥੋਂ ਦਾ ਮਾਹੌਲ ਵਧੀਆ ਲੱਗਾ। ਮੈਂ ਹਾਂਜੀ,
ਕਿਹੜੇ ਬੰਦੇ ਸੀ ਉਹ? ਕਿਹੜੇ ਸੀ ਬੰਦੇ ਉਹ, ਮੁਸਲਮਾਨ ਕਿਹੜੇ ਭਾਈਚਾਰੇ ਨਾਲ?
ਉਹ ਹਾਂ ਮੁਸਲਮਾਨ ਭਾਈਚਾਰੇ ਨਾਲ ਜੁੜੇ ਦੇ ਸੀ ਉਹ ਬੰਦੇ, ਮੁਸਲਮਾਨ ਹੀ ਬੰਦੇ ਉਹ। ਉਹਨਾਂ ਕੋਲ ਭੇਜ ਦਿੱਤਾ ਅਤੇ ਉੱਥੇ ਬੱਚੇ ਦੀ ਲਾਈਫ ਵਧੀਆ ਲੱਗੀ ਮੈਨੂੰ। ਬੱਚਾ ਖੁਦ ਮੇਰੇ ਨਾਲ ਗੱਲਬਾਤ ਬੜੇ ਹੱਸੀ ਖੁਸ਼ੀ ਕਰਦਾ ਰਿਹਾ। 6 ਜਨਵਰੀ ਨੂੰ ਬੇਟੇ ਨੂੰ ਮੈਂ ਇੱਥੋਂ ਚੜ੍ਹਾ ਕੇ ਆਇਆ ਸਾਂ। ਬੱਚੇ ਦਾ ਮਾਹੌਲ ਬੜਾ ਵਧੀਆ ਰਿਹਾ ਉੱਥੇ। ਬੱਚਾ ਹੱਸੀ ਖੁਸ਼ੀ ਮੇਰੇ ਨਾਲ ਫੋਨ ਕਰਦਾ ਸੀ ਕਿ ਪਾਪਾ ਮੇਰੀ ਲਾਈਫ ਬਹੁਤ ਵਧੀਆ, ਤੁਸੀਂ ਮੈਨੂੰ ਗੰਦਗੀ 'ਚੋਂ ਕੱਢ ਦਿੱਤਾ, ਇੱਥੇ ਮੇਰਾ ਸਰਕਲ ਬਹੁਤ ਵਧੀਆ ਵਾ। ਉਹ 10-11 ਮਹੀਨੇ ਬੀਤ ਗਏ ਨੇ। 18 ਅਕਤੂਬਰ ਨੂੰ ਮੈਨੂੰ ਫੋਨ ਆ ਰਿਹਾ ਬੱਚੇ ਦਾ ਕਿ ਪਾਪਾ ਹੁਣ ਮੈਂ 14 ਨਵੰਬਰ ਨੂੰ ਸਾਊਦੀ ਚਲੇ ਜਾਣਾ, ਮੈਨੂੰ ਮੇਰੀ ਭਾਸ਼ਾ ਆਉਣੀ ਆ ਗਈ ਹੈ ਅਤੇ ਤੁਸੀਂ ਘਬਰਾਇਓ ਨਾ, ਟੈਨਸ਼ਨ ਨਾ ਲਿਓ ਅਤੇ ਮੈਂ ਉੱਥੇ ਸੈਟਲ ਹੋ ਜਾਣਾ। ਕਿਹਾ ਕਿਹੜਾ ਮਾਂ ਪਿਓ ਹੈ ਜੀ ਜਿਹੜਾ ਆਪਣੇ ਬੱਚਿਆਂ ਬਾਰੇ ਮਾੜਾ ਸੋਚਦਾ।
ਇਸ ਮਾਮਲੇ ਦੇ ਵਿੱਚ ਲੜਕੇ ਵੱਲੋਂ ਆਪਣੇ ਹੀ ਪਿਤਾ ਤੇ ਆਪਣੀ ਹੀ ਮਤਰੇਈ ਮਾਂ ਦੇ ਖਿਲਾਫ ਸ਼ਿਕਾਇਤ ਪੁਲਿਸ ਦੇ ਕੋਲ ਦਰਜ ਕਰਵਾਈ ਗਈ ਹੈ ਤੇ ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਲੜਕੇ ਦਾ ਮੈਡੀਕਲ ਕਰਵਾਇਆ ਜਾਵੇਗਾ ਤੇ ਇਸ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
Krishna Khosla son of Rajiv Khosla. Krishna Khosla ਨੇ ਦਰਖਾਸਤ ਦਿੱਤੀ ਆਪਣੇ ਪਿਤਾ ਤੇ ਰਜੀਵ ਖੋਸਲਾ ਤੇ, ਉਹਦੇ ਬਰਖਲਾਫ ਖੁਦ ਦਰਖਾਸਤ ਦਿੱਤੀ ਹੈ ਕਿ ਮੈਨੂੰ ਮੇਰੇ ਪਿਤਾ ਨੇ ਬੰਗਲੌਰ ਤੋਂ ਅੱਗੇ ਭਟਕਲ ਭੇਜਿਆ ਗਿਆ ਸੀ। ਭਟਕਲ ਭੇਜਿਆ ਗਿਆ ਸੀ ਅਬਦੁਲ ਸਲੀਮ ਨਾਮ ਦੇ ਵਿਅਕਤੀ ਕੋਲ। ਆਪਣੇ ਘਰ ਦਾ ਕਹਿੰਦਾ ਉਹ ਮੇਰੇ ਕੋਲ ਆਪਣੇ ਘਰ ਦਾ ਸਾਰਾ ਕੰਮ ਕਰਾਉਂਦਾ ਹੁੰਦਾ ਸੀ।
ਅੱਛਾ ਜੀ।
ਤੇ ਉਹਦਾ ਪਿਤਾ ਕਹਿੰਦਾ ਕਿ ਮੈਂ ਪੜ੍ਹਨ ਲਈ ਭੇਜਿਆ ਗਿਆ, ਤੇ ਉਹਦੀ ਵੀ ਚੱਲਣ ਡਈ ਆ ਕਾਰਵਾਈ। ਅਫਸਰਾਂ ਦੀ ਨੌਲੇਜ ਦੇ ਵਿੱਚ ਸਾਰਾ ਲਿਆਂਦਾ ਗਿਆ ਹੋਇਆ ਦਰਖਾਸਤ।
ਇਹ ਬੇਟੇ ਨੇ ਇੱਕ ਕਿਹਾ ਕਿ ਮੇਰਾ ਉੱਥੇ ਖਤਨਾ ਕਰਾਇਆ ਗਿਆ ਵਾ, ਇਹਦੇ ਵਾਸਤੇ ਕੋਈ ਮੈਡੀਕਲ ਵੀ ਦਿਖਾ ਰਿਹਾ।
ਇਹ ਮੈਡੀਕਲ ਕਰਾਇਆ ਜਾਏਗਾ।
ਮੈਡੀਕਲ ਕਰਾਉਣ ਤੋਂ ਬਾਅਦ ਜਾਂਚ ਕੀਤੀ।
ਇਹ ਮੈਡੀਕਲ ਕਰਾਉਣ ਤੋਂ ਬਾਅਦ ਜੋ ਰਿਜ਼ਲਟ ਆਏਗਾ ਉਹਦੇ ਉੱਤੇ ਫਿਰ ਉਹ ਕਾਰਵਾਈ ਕੀਤੀ ਜਾਏਗੀ।